ਨਸ਼ਿਆਂ ਖਿਲਾਫ ਸ਼ੁਰੂ ਕੀਤੀ ਕਾਰਵਾਈ ਦੇ ਤਹਿਤ ਜਲੰਧਰ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਅਫੀਮ ਤੇ ਹੈਰੋਇਨ ਸਮੇਤ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਮੁਲਜ਼ਮਾਂ ਦੇ ਵਿੱਚ ਇੱਕ ਸੀਆਈਡੀ ਮੁਲਾਜ਼ਮ ਪਵਿੱਤਰ ਸਿੰਘ ਤੇ ਦੂਜਾ ਅਮਰਪ੍ਰੀਤ ਸਿੰਘ, ਜੋ ਕਿ ਜਲੰਧਰ ਦੇ ਇੱਕ ਮੰਨੇ ਪਰਮੰਨੇ ਨਿੱਜੀ ਸਕੂਲ ਦਾ ਅਧਿਆਪਕ ਹੈ, ਸ਼ਾਮਲ ਨੇ। ਪੁਲਿਸ ਨੇ ਦੋਵਾਂ ਨੂੰ ਬੀਤੀ ਕੱਲ੍ਹ ਮਾਨਕ ਰਾਏ ਦੇ ਵਿੱਚ ਲਾਏ ਨਾਕੇ ਦੌਰਾਨ ਕਾਬੂ ਕੀਤਾ।
ਦੋ ਕਿਲੋ ਓਪੀਅਮ ਤੇ ਢਾਈ ਸੌ ਗ੍ਰਾਮ ਹੀਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਸਾ- ਗੱਲ ਸਾਹਮਣੇ ਆਈ ਹੈ ਕਿ ਇਹ ਦੋਨੇ ਮੁਲਜ਼ਮ ਓਪੀਅਮ ਜਿਹੜੀ ਹੈ ਉੱਥੋਂ ਲੈ ਕੇ ਆਉਂਦੇ ਯੂਪੀ ਤੋਂ, ਇੱਕ ਇਹਨਾਂ ਦਾ ਪੱਕਾ ਜਿਹੜਾ ਹੈ ਸੋਰਸ ਹੈ, ਉਹ ਲਿਆ ਕੇ ਇੱਥੇ ਵੇਚਦੇ ਆ ਔਰ ਉਸ ਪੈਸੇ ਨਾਲ ਇਹ ਹੀਰੋਇਨ ਵੀ ਖਰੀਦਦੇ ਆ, ਜੋ ਕਿ ਨਵਾਂ ਸ਼ਹਿਰ ਏਰੀਆ ਦਾ ਕੋਈ ਰੋਹਿਤ ਨਾਮ ਦਾ ਬੰਦਾ ਸਾਹਮਣੇ ਆਇਆ, ਜਿਹਨੂੰ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਔਰ ਇਹ ਮੁੜ ਕੇ ਆਪਣੇ ਕਲਾਇੰਟਸ ਨੂੰ ਵੇਚ ਕੇ ਇਸ ਤਰ੍ਹਾਂ ਇਹ ਪੈਸੇ ਕਮਾ ਰਹੇ ਆ। ਔਰ ਹੁਣ ਵੀ ਇਹ ਜਿਹੜੀ ਕੰਸਾਈਨਮੈਂਟ ਹੈ, ਦੋ ਦਿਨ ਪਹਿਲਾਂ ਹੀ ਇਹਨਾਂ ਨੂੰ ਡਿਲੀਵਰੀ ਹੋਈ ਹੈ। ਡਿਲੀਵਰੀ ਦੇਣ ਵਾਲਾ ਬੰਦਾ ਜਿਹੜਾ ਹੈ ਉਹ ਬਰੇਲੀ ਯੂਪੀ ਦਾ ਹੈ। ਉਹਦੇ ਵੀ ਅਸੀਂ ਸਾਡੇ ਕੋਲ ਐਵੀਡੈਂਸ ਹੈ, ਤਾਂ ਪਾਰਟੀ ਜਲਦੀ ਜਾ ਕੇ ਉਹਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ।
ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਆਈਡੀ ਮੁਲਾਜ਼ਮ ਪਿਛਲੇ ਪੰਦਰਾਂ ਸਾਲਾਂ ਤੋਂ ਸੀਆਈਡੀ ਵਿੰਗ ਦੇ ਵਿੱਚ ਤਾਇਨਾਤ ਸੀ ਤੇ ਇਸ ਵੇਲੇ ਸਹਾਇਕ ਮੁਨਸ਼ੀ ਦੇ ਵਜੋਂ ਜਲੰਧਰ ਦੇ ਸੀਆਈਡੀ ਹੈੱਡਕੁਆਰਟਰ ਦੇ ਵਿੱਚ ਤਾਇਨਾਤ ਸੀ।
ਜੋ ਸਾਡੀ ਇਹ ਮੁਹਿੰਮ ਹੈ, ਇਸੇ ਤਰ੍ਹਾਂ ਚੱਲੇਗੀ ਔਰ ਇਹਦੇ 'ਚ ਜਿਹੜਾ ਡੀਜੀਪੀ ਸਾਹਿਬ ਨੇ ਫੈਸਲਾ ਕੀਤਾ ਇਸ ਕੇਸ ਦੇ ਵਿੱਚ ਕਿ ਐਗਜ਼ੈਂਪਲਰੀ ਪਨਿਸ਼ਮੈਂਟ ਇਹਨੂੰ ਦਿੱਤੀ ਜਾਣੀ ਹੈ ਪਵਿੱਤਰ ਸਿੰਘ ਕਾਂਸਟੇਬਲ ਨੂੰ, ਇਹਨੂੰ ਮਹਿਕਮੇ ਚੋਂ ਬਰਖਾਸਤ ਕਰ ਦਿੱਤਾ ਜਾਣਾ ਹੈ। ਇਹ ਪੀਏਪੀ ਦਾ ਇਹਦਾ ਰੈਜੀਮੈਂਟਲ ਨੰਬਰ ਹੈ ਤੇ ਉਹਨਾਂ ਦੇ ਸੰਬੰਧਿਤ ਕਮਾਂਡੈਂਟ ਨੂੰ ਅਸੀਂ ਇਨਫੋਰਮ ਕਰ ਰਹੇ ਹਾਂ ਔਰ ਜਿਹੜਾ ਇਹ ਅ, ਪੁਲਿਸ ਪਾਰਟੀ ਹੈ, ਇਹਨਾਂ ਨੂੰ ਵੀ ਵਾਜਬ ਇਨਾਮ ਜਿਹੜਾ ਉਹ ਦਿੱਤਾ ਜਾਏ।
ਨਸ਼ਿਆਂ ਦੇ ਖਿਲਾਫ ਕੁਝ ਇਸੇ ਤਰ੍ਹਾਂ ਦੀ ਕਾਰਵਾਈ ਜਲੰਧਰ ਦੀ ਕਾਂਜੀ ਮੰਡੀ ਦੇ ਵਿੱਚ ਵੀ ਕੀਤੀ ਗਈ, ਜਿੱਥੇ ਇੱਕ ਮੈਡੀਕਲ ਸਟੋਰ ਤੇ ਬਿਊਟੀ ਪਾਰਲਰ ਦੇ ਉੱਤੇ ਰੇਡ ਕੀਤੀ ਗਈ। ਪੁਲਿਸ ਨੇ ਇੱਥੋਂ ਸੱਤ ਸੌ ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਪੁਲਿਸ ਮੁਤਾਬਕ ਇਹਨਾਂ ਦੁਕਾਨਾਂ ਤੇ ਪਹਿਲਾਂ ਵੀ ਰੇਡ ਕੀਤੀ ਜਾ ਚੁੱਕੀ ਹੈ। ਫਿਲਹਾਲ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ।
ਸਾਨੂੰ ਨਾ ਗੁਪਤ ਸੂਚਨਾ ਮਿਲੀ ਸੀ ਕਿ ਇਹ ਜਿਹੜਾ ਸ਼ੁਭਮ ਮੈਡੀਕਲ ਸਟੋਰ ਹੈਗਾ ਸੰਤੋਸ਼ੀ ਨਗਰ ਦੇ ਵਿੱਚ, ਇਹਦੇ ਵਿੱਚ ਜਿਹੜੀਆਂ ਕਿ ਸਰਕਾਰ ਵੱਲੋਂ ਬੈਨ ਦਵਾਈਆਂ ਨੇ ਨਸ਼ੇ ਦੀਆਂ, ਉਹ ਵੇਚੀਆਂ ਜਾ ਰਹੀਆਂ ਨੇ। ਅਤੇ ਇਹਦੇ ਵਿੱਚ ਅਸੀਂ ਮੁਖਬਰ ਖਾਸ ਨਾਲ ਰੇਡ ਕੀਤਾ। ਸਨ 'ਤੇ ਰੇਡ ਕਰਨ ਤੋਂ ਬਾਅਦ ਅਸੀਂ ਜਦੋਂ ਮੌਕੇ 'ਤੇ ਇਹਦੇ ਕੋਲੋਂ ਸਾਨੂੰ ਅੰਦਰੋਂ ਇਹਦੇ ਮੈਡੀਕਲ ਸਟੋਰ ਤੋਂ ਸਾਨੂੰ ਦੋ ਸੌ ਸੱਠ ਟਰਾਮਾਡੋਲ ਦੇ ਕੈਪਸੂਲ ਅਤੇ ਅਲਪਰਾਜੋਲਮ ਦੇ ਸੈਂਤੀ ਗੋਲੀਆਂ ਮਿਲੀਆਂ, ਜਿਹੜੀਆਂ ਕਿ ਡਰੱਗ ਇੰਸਪੈਕਟਰ ਵੱਲੋਂ ਕਿਹਾ ਗਿਆ ਇਲੀਗਲ ਹੈ। ਇਹਦੇ ਨਾਲ ਹੀ ਬਿਲਕੁਲ ਅਜੀਤਾ ਬਿਊਟੀ ਪਾਰਲਰ ਹੈਗਾ ਹੈ ਨਾਲ ਬਿਲਕੁਲ। ਜਦੋਂ ਅਸੀਂ ਉਹਦੇ 'ਤੇ ਰੇਡ ਕੀਤਾ ਤਾਂ ਉਹਦੇ ਇਹ- ਇਹਦਾ ਹੀ ਇਹਦਾ ਹੀ ਹੋਇਆ ਰੇਡ। ਉਹਦੇ ਵਿੱਚ ਸਾਨੂੰ ਪੰਜ ਸੌ ਪੱਚੀ ਅਲਪਰਾਜੋਲਮ ਅਤੇ ਬਾਕੀ ਪੈਂਤੀ ਵਿਆਗਰਾ ਦੇ ਡੱਬੇ। ਇਹ ਅਲਪਰਾਜੋਲਮ ਉਹ ਹੈ ਜਿਹੜੀ ਕਿ ਰੱਖ ਨਹੀਂ ਸਕਦੇ ਅਤੇ ਇਹਦੇ ਖਿਲਾਫ ਅਸੀਂ ਐਨ ਡੀ ਪੀ ਐਸ ਦਾ ਪਰਚਾ ਦਰਜ ਕਰ ਲਿਆ।